ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣਾ ਘਰ ਲੈ ਕੇ ਆਏ ਆਂਗੇ, ਜੋ ਕਿ ਇੱਕ ਸੁਪਨਿਆਂ ਦਾ ਘਰ ਹੈ ਦੋਸਤੋ। ਹਰ ਇੱਕ ਦੀ ਰੀਝ ਹੁੰਦੀ ਹੈ ਕਿ ਆਪਾਂ ਵੀ ਇੱਕ ਘਰ ਬਣਾਈਏ ਤੇ ਐਦਾਂ ਦਾ ਘਰ ਬਣਾਉਂਗੇ ਤਾਂ ਬਹੁਤ ਹੀ ਸੋਹਣਾ ਘਰ ਬਣਨਾ। ਇਹ ਸਿੰਗਲ ਪੋਰਸ਼ਨ ਘਰ ਹੈਗਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਐਲੀਵੇਸ਼ਨ ਫਰੰਟ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿਆਂਗੇ ਆਪਾਂ ਤੇ ਅੰਦਰੋਂ ਪੂਰੀ ਵੀਡੀਓ ਵੀ ਦਿਖਾਵਾਂਗੇ। ਮੈਪ ਬਹੁਤ ਵਧੀਆ ਬਣਿਆ ਹੋਇਆ ਇਸ ਘਰ ਦਾ। ਸੇਮ ਇਦਾਂ ਲੱਗ ਰਿਹਾ ਜਿਵੇਂ ਫੋਰਨ ਵਾਲੇ ਘਰ ਹੁੰਦੇ ਨੇ, ਪਰ ਇਹ ਪੰਜਾਬ ਦੇ ਵਿੱਚ ਹੀ ਹੈ ਦੋਸਤੋ। ਬਹੁਤ ਸੋਹਣਾ ਸਕੂਨ ਮਿਲਦਾ ਘਰ ਦੇ ਵਿੱਚ ਜਾ ਕੇ। ਆਜੋ ਅੰਦਰੋਂ ਦਿਖਾਉਣਾ ਤੁਹਾਨੂੰ। ਪਹਿਲਾਂ ਰੈਂਪ ਵਗੈਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਤੇ ਗੇਟ ਕਿੰਨਾ ਵਧੀਆ ਗੇਟ ਲੱਗਿਆ ਹੋਇਆ ਹੈਗਾ। ਆ ਵੇਖੋ ਡਿਜ਼ਾਈਨ ਗੇਟ ਦਾ। 2500 ਸਕੁਅਰ ਫੁੱਟ ਏਰੀਏ ਦੇ ਵਿੱਚ ਇਹ ਘਰ ਬਣਿਆ ਹੋਇਆ ਹੈਗਾ ਤੇ ਸਿੰਗਲ ਪੋਰਸ਼ਨ ਹੈਗਾ। ਉੱਪਰ ਸਿਰਫ ਇੱਕ ਰੂਮ ਹੈਗਾ ਉੱਪਰ, ਜੋ ਕਿ ਇੱਕ ਰੂਮ ਦੀ ਜਗ੍ਹਾ ਹੈਗੀ, ਜੋ ਓਪਨ ਛੱਡਿਆ ਹੋਇਆ ਹੈਗਾ ਫਰੰਟ ਤੋਂ। ਉਹ ਤੁਹਾਨੂੰ ਆਪਾਂ ਦਿਖਾਵਾਂਗੇ ਕਿਵੇਂ ਛੱਡਿਆ ਹੋਇਆ ਹੈਗਾ। ਆ ਵੇਖੋ, ਇਹ ਬਰਾਂਡਾ ਆ ਗਿਆ ਸਾਈਡ ਤੇ, ਉਧਰ ਪੋਰਚ ਦੇਖ ਰਹੇ ਹੋ ਜੋ ਕਿ ਟਰੈਕਟਰ ਖੜਿਆ। ਇਹ ਛੋਟਾ ਬਰਾਂਡਾ ਆ ਗਿਆ ਇੱਕ, ਜੋ ਕਿ ਮੇਨ ਐਂਟਰੀ ਦੇ ਮੂਹਰੇ ਆ ਗਿਆ ਤੇ ਸਾਈਡ ਤੇ ਅੱਗੇ ਪੌੜੀਆਂ ਦੀ ਜਗ੍ਹਾ ਰਹਿ ਗਈ। ਆ ਵੇਖੋ, ਉੱਪਰ ਛੋਟੀ ਜਿਹੀ ਇੱਕ ਗ੍ਰਿਲ ਲੱਗੀ ਹੋਈ ਆ ਤੇ ਸਾਈਡਾਂ ਤੇ ਕੋਰਾਂ ਵਗੈਰਾ ਬਣਾ ਕੇ ਐ ਗੱਲਬਾਤ ਬਣਾਈ ਹੋਈ ਆ ਬਿਲਕੁਲ। ਆ ਵੇਖੋ, ਵਿਚਾਲੇ ਦੋ ਬਾਰ ਗਲਾਈ ਵਾਲੇ ਦਿੱਤੇ ਹੋਏ ਨੇ, ਜੋ ਕਿ ਇਸ ਘਰ ਨੂੰ ਕਲਾਸੀਕਲ ਦੀ ਲੁੱਕ ਦਿੰਦੇ ਨੇਗੇ। ਤੇ ਇੱਧਰ ਇਹ ਸਟੇਅਰ ਕੇਸ ਦੀ ਜਗ੍ਹਾ ਆ ਗਈ, ਪੌੜੀਆਂ ਦੀ ਜਗ੍ਹਾ, ਜੋ ਕਿ ਇੱਕ ਵੱਖਰਾ ਐਲੀਵੇਸ਼ਨ ਤਿਆਰ ਕੀਤਾ। ਉੱਪਰ ਵੇਖ ਰਹੇ ਹੋ ਤੁਸੀਂ, ਉੱਥੇ ਰੂਮ ਬਣਿਆ ਹੋਇਆ ਉੱਪਰ ਇੱਕ। ਆਜੋ ਆਪਾਂ ਅੰਦਰੋਂ ਦਿਖਾਵਾਂਗੇ ਤੁਹਾਨੂੰ। ਇਹ ਜਿਹੜੀ ਦੇਖ ਰਹੇ ਹੋ ਤੁਸੀਂ ਏਸੀ ਪਿਆ ਜਿੱਥੇ ਆਊਟਡੋਰ, ਇੱਥੇ ਡਰਾਇੰਗ ਰੂਮ ਦਾ ਏਰੀਆ ਆ ਗਿਆ ਦੋਸਤੋ। ਤੇ ਦੋ ਬਰਾਂਡਾ ਆ ਗਿਆ ਜਿਹੜਾ ਆਪਣਾ ਛੋਟਾ। ਇੱਥੇ ਮੇਨ ਗੇਟ ਦੀ ਐਂਟਰੀ ਆ ਗਈ ਤੇ ਇੱਧਰ ਟਰੈਕਟਰ ਵਾਸਤੇ ਪੋਰਚ ਬਣਿਆ ਹੋਇਆ ਹੈਗਾ ਸਾਹਮਣੇ ਗੱਡੀ ਗੁੱਡੀ ਵਾਸਤੇ। ਤੇ ਸਾਹਮਣੇ ਇੱਕ ਵਿੰਡੋ ਵੀ ਰੱਖੀ ਹੋਈ ਹੈ ਜੋ ਕਿ ਰਸੋਈ ਦੇ ਵਿੱਚ ਕਿਚਨ ਤੋਂ। ਆ ਵੇਖੋ, ਗ੍ਰਿਲ ਲੱਗੀ ਹੋਈ ਹੈ, ਛੋਟੀ ਗ੍ਰਿਲ। ਤੇ ਆਜੋ ਲੈ ਕੇ ਚੱਲਦੇ ਹਾਂ। ਦੋ ਸਟੈਪ ਰੱਖੇ ਹੋਏ ਨੇਗੇ, ਉੱਚਾ ਗਾ ਮਕਾਨ। ਤੇ ਇੱਧਰ ਵਿਹੜੇ ਦੇ ਵਿੱਚ ਆਹ ਵਾਲੀ ਟਾਇਲ ਲੱਗੀ ਹੋਈ ਆ, ਵਾਈਟ ਤੇ ਬਰਾਊਨ, ਵਾਈਟ ਤੇ ਗ੍ਰੇ ਸੌਰੀ। ਇਹ ਮੇਨ ਗੇਟ ਦੀ ਐਂਟਰੀ ਆ ਗਈ। ਆ ਵੇਖੋ, ਸਾਗਵਾਨ ਦੀ ਸਾਰੀ ਲੱਕੜ ਲੱਗੀ ਹੋਈ ਆ, ਸਾਗਵਾਨ ਦਾ ਕੰਮ ਕੀਤਾ ਹੋਇਆ ਸਾਰਾ। ਤੇ ਇਹ ਜਾਲੀ ਵਾਲਾ ਪੱਲਾ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਹੋਇਆ। ਤੇ ਇਹ ਮੇਨ ਡੋਰ ਦੀ ਡਿਜ਼ਾਈਨਿੰਗ ਆ ਗਈ, ਇਹ ਵੀ ਤੁਸੀਂ ਵੇਖ ਸਕਦੇ ਹੋ, ਸਾਗਵਾਨ ਦਾ ਹੀ ਇਹ ਬਣਿਆ ਹੋਇਆ। ਤੇ ਪਿੱਤਲ ਦੇ ਕੋਕੇ ਲੱਗੇ ਹੋਏ ਨੇ ਉੱਪਰ, ਤਾਰੇ ਲੱਗੇ ਹੋਏ ਆ ਵਿਚਾਲੇ। ਤੇ ਆਹ ਦੇਖੋ ਝੂਮਰ ਛੱਤ ਦੇ ਉੱਪਰ, ਤੇ ਉੱਪਰ ਪੀਓਪੀ ਕੀਤੀ ਹੋਈ ਹੈ ਸਾਰੀ ਲੌਬੀ ਦੇ ਵਿੱਚ। ਵੱਖ-ਵੱਖ ਰੂਮਾਂ ਦੇ ਵਿੱਚ ਵੱਖ-ਵੱਖ ਕਨਸੈਪਟ ਹੈਗਾ, ਤੁਹਾਨੂੰ ਸਾਰੇ ਰੂਮ ਵਿਖਾਵਾਂਗੇ ਆਪਾਂ ਦੋਸਤੋ। ਤੇ ਦੇਖੋ ਲੌਬੀ ਪਹਿਲਾਂ ਪੂਰੀ ਖੁੱਲੀ ਲੌਬੀ ਹੈ, ਲੌਬੀ ਦੇ ਵਿੱਚ ਹੀ ਡਾਈਨਿੰਗ ਟੇਬਲ ਲੱਗਿਆ ਹੋਇਆ ਸਾਹਮਣੇ।
ਤੇ ਇੱਧਰ ਇਹ ਡਰਾਇੰਗ ਰੂਮ ਦਿਖਾਉਣਾ ਤੁਹਾਨੂੰ ਪਹਿਲਾਂ ਆਪਾਂ ਰਾਈਟ ਸਾਈਡ ਤੇ, ਜੋ ਕਿ ਆਪਾਂ ਐਂਟਰ ਹੋਏ ਆ, ਉੱਥੇ ਡਰਾਇੰਗ ਰੂਮ ਬਣਿਆ ਹੋਇਆ ਹੈਗਾ। ਆ ਵੇਖੋ, ਡਰਾਇੰਗ ਰੂਮ ਦਾ ਵੀ ਇੱਕ ਵੱਖਰਾ ਡਿਜ਼ਾਈਨ ਹੈ ਦੋਸਤੋ, ਬਹੁਤ ਸੋਹਣਾ। ਆ ਦੇਖੋ ਕਿੱਦਾਂ ਦਾ ਫੈਨ ਲੱਗਿਆ ਹੋਇਆ ਉੱਪਰ। ਆ ਵੇਖੋ, ਡਾਊਨ ਸੀਲਿੰਗ ਕੀਤੀ ਹੋਈ ਹੈ ਇੱਥੇ ਬਹੁਤ ਸੋਹਣੇ ਤਰੀਕੇ ਦੀ। ਤੇ ਇੱਧਰ ਕੰਧ ਦੇ ਉੱਪਰ, ਵਾਲ ਦੇ ਉੱਪਰ ਇੱਕ ਅਲੱਗ ਦੀ ਡਿਜ਼ਾਈਨਿੰਗ ਬਣਾਈ ਹੋਈ ਹੈਗੀ। ਇਹ ਆਪਣਾ ਡਰਾਇੰਗ ਰੂਮ ਬਣਿਆ ਹੋਇਆ ਦੋਸਤੋ ਰਾਈਟ ਸਾਈਡ ਤੇ, ਜੋ ਕਿ ਮੇਨ ਡੋਰ ਦੇ। ਤੇ ਇੱਧਰ ਲੈਫਟ ਸਾਈਡ ਤੇ ਵਾਸ਼ਿੰਗ ਏਰੀਆ ਆ ਗਿਆ, ਜੋ ਕਿ ਵਾਸ਼ ਬੇਸਿਨ ਲੱਗਿਆ ਹੋਇਆ ਇੱਥੇ। ਆ ਵੇਖੋ ਇਸ ਦੀ ਕਿੰਨੀ ਸੋਹਣੀ ਇਸ ਦੀ ਡਿਜ਼ਾਈਨਿੰਗ ਹੈਗੀ। ਇੱਕ ਨਕਸ਼ਾ ਵਾਹਿਆ ਹੋਇਆ ਜੋ ਕਿ PVC ਦੇ ਉੱਪਰ ਨਕਸ਼ੇ ਦਾ ਡਿਜ਼ਾਈਨ ਬਣਾਇਆ ਹੋਇਆ, ਜੋ ਕਿ ਸ਼ੀਸ਼ੇ ਦਾ, ਗਲਾਸ ਦਾ। ਤੇ ਇੱਧਰ ਕਿਚਨ ਬਣਿਆ ਹੋਇਆ ਹੈਗਾ, ਇਹ ਵੀ ਲੈਫਟ ਸਾਈਡ ਤੇ ਬਣਿਆ ਹੋਇਆ। ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਦਿਖਾਵਾਂਗੇ। ਬਹੁਤ ਸੋਹਣਾ ਕਿਚਨ ਬਣਾਇਆ ਹੋਇਆ, ਮਾਡਲ ਕਿਚਨ। ਆ ਵੇਖੋ ਕਿੰਨੀ ਵਧੀਆ ਬਾਕਸ ਵਗੈਰਾ ਦੇ ਸਾਰੇ ਕਲਰ ਵਗੈਰਾ ਮੈਚਿੰਗ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ, ਸਿੰਪਲ ਕਲਰ ਨੇ ਸਾਰੇ। ਤੇ ਸਾਹਮਣੇ ਵਿੰਡੋ ਰੱਖੀ ਹੋਈ ਹੈ, ਜੋ ਕਿ ਮੇਨ ਡੋਰ ਤੇ ਆਪਣੇ ਗੇਟ ਤੇ ਨਿਗਾਹ ਵੱਜਦੀ ਰਹਿੰਦੀ ਹੈਗੀ ਅੰਦਰੋਂ। ਤੇ ਟਾਈਲ ਵਗੈਰਾ ਦਾ ਨੀਚੇ ਤੁਸੀਂ ਡਿਜ਼ਾਈਨ ਰੇਸ਼ੇ ਵਗੈਰਾ ਵੇਖ ਸਕਦੇ ਹੋ ਕਿੱਦਾਂ ਦਾ ਟਾਈਲ ਲੱਗੀ ਹੋਈ ਹੈਗੀ। ਤੇ ਸਾਹਮਣੇ ਇੱਧਰ ਕਿਚਨ ਦੇ ਨਾਲ ਇੱਕ ਉੱਧਰ ਬੈੱਡਰੂਮ ਆ ਗਿਆ। ਆ ਵੇਖੋ, ਇਸ ਦੇ ਨਾਲ ਹੀ ਇੱਕ ਬੈੱਡਰੂਮ ਬਣਿਆ ਹੋਇਆ ਹੈਗਾ। ਇਹ ਸਾਰੇ ਦੇ ਵਿੱਚ, ਇਸ ਦੇ ਵਿੱਚ ਵੀ ਸਾਗਵਾਨ ਦੀ ਲੱਕੜ ਲੱਗੀ ਹੋਈ ਹੈ, ਜੋ ਕਿ ਗੇਟ ਵਗੈਰਾ ਲੱਗੇ ਹੋਏ ਨੇ ਪੱਲੇ। ਆ ਵੇਖੋ, ਇੱਧਰ ਵੀ ਡਾਊਨ ਸੀਲਿੰਗ, ਅਲੱਗ ਦੀ ਡਾਊਨ ਸੀਲਿੰਗ ਕੀਤੀ ਗਈ ਹੈ ਇਸ ਬੈੱਡਰੂਮ ਦੇ ਵਿੱਚ, ਅਲੱਗ ਦਾ ਕਨਸੈਪਟ ਬਣਾਇਆ ਹੋਇਆ। ਸੋ ਅਲੱਗ-ਅਲੱਗ ਫੀਲਿੰਗ ਆਉਂਦੀ ਹੈ ਅਲੱਗ-ਅਲੱਗ ਰੂਮਾਂ ਦੇ ਵਿੱਚ ਜਾ ਕੇ, ਸੇਮ ਨਹੀਂ ਹੈਗੀ ਕਿਤੇ ਵੀ ਇੱਕ ਵੀ ਚੀਜ਼। ਇਹ LED ਵਾਲ ਤਿਆਰ ਕੀਤੀ ਹੋਈ ਹੈ ਜੋ ਕਿ। ਤੇ ਇੱਧਰ ਵਾਸ਼ਰੂਮ ਤੇ ਡਰੈਸਿੰਗ ਰੂਮ ਬਣਿਆ ਹੋਇਆ ਇੱਧਰ, ਜੋ ਕਿ ਬੈਕ ਸਾਈਡ ਤੋਂ ਵਿੰਡੋ ਰੱਖੀ ਹੋਈ ਹੈ ਉੱਪਰ ਚਾਨਣ ਵਾਸਤੇ। ਵਾਸ਼ਿੰਗ ਏਰੀਆ ਆ ਗਿਆ ਇਹ ਇੱਥੇ ਥੋੜ੍ਹਾ ਬੈਕ ਸਾਈਡ ਤੇ ਰੱਖਿਆ ਹੋਇਆ ਬਾਈ ਹੋਰਾਂ ਨੇ, ਤੇ ਨਾਲੇ ਚਾਨਣ ਵਗੈਰਾ ਪੈਂਦਾ। ਤੇ ਇੱਧਰ ਇਹ ਡਰੈਸਿੰਗ ਰੂਮ ਆ ਗਿਆ, ਰੂਮ ਦੇ ਵਿੱਚ ਦੀ ਅਟੈਚ ਹੁੰਦਾ ਇਹ। ਆ ਦੇਖੋ, ਡਰੈਸਿੰਗ ਰੂਮ ਤਿਆਰ ਹੋਇਆ ਹੋਇਆ ਕੀਤਾ ਹੋਇਆ, ਗਲਾਸ ਵਗੈਰਾ ਲੱਗੇ ਹੋਏ ਨੇ, ਵਿੰਡੋ ਵਗੈਰਾ। ਤੇ ਇੱਧਰ ਸਾਹਮਣੇ ਵਾਸ਼ਰੂਮ। ਤੇ ਇੱਕ ਹੋਰ ਗੱਲ, ਇਸ ਵਾਸ਼ਰੂਮ ਦੇ ਵਿੱਚ ਦੇ ਹੀ ਆਪਾਂ ਇੱਧਰ ਲੋਬੀ ਦੇ ਵਿੱਚ ਐਂਟਰ ਹੋ ਸਕਦੇ ਆਂਗੇ, ਜੋ ਕਿ ਇਹੀ ਵਾਸ਼ਰੂਮ ਲੋਬੀ ਦੇ ਨਾਲ ਵੀ ਅਟੈਚ ਕੀਤਾ ਹੋਇਆ ਹੈਗਾ, ਜੋ ਕਿ ਕਾਮਨ ਤੌਰ ਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਇਸ ਬੈੱਡਰੂਮ ਦੇ ਨਾਲ ਵੀ ਅਟੈਚ ਹੈ ਇੱਧਰੋਂ।
ਬਹੁਤ ਵਧੀਆ ਪਲਾਨ ਤਿਆਰ ਕੀਤਾ ਹੋਇਆ ਦੋਸਤੋ, ਬਹੁਤ ਵਧੀਆ ਪਲਾਨ ਹੈ ਇਸ ਕੋਠੀ ਦਾ। ਆ ਸਾਹਮਣੇ ਗੇਟ ਦੇਖ ਰਹੇ ਹੋ ਤੁਸੀਂ, ਇਹ ਵਾਸ਼ਰੂਮ ਦਾ ਦਰਵਾਜ਼ਾ ਹੈਗਾ, ਜੋ ਕਿ ਉਧਰ ਕਮਰੇ ਦੇ ਵਿੱਚ ਦੀ ਵੀ ਸਾਹਮਣੇ ਆ ਸਕਦੇ ਹਾਂ ਆਪਾਂ ਇੱਧਰ। ਤੇ ਇੱਧਰ ਇਹ ਦੂਸਰਾ ਗੈਸਟ ਰੂਮ, ਜੋ ਕਿ ਇਸ ਵਾਸ਼ਰੂਮ ਦੇ ਨਾਲ ਹੀ ਇੱਧਰ ਹੀ ਗੈਸਟ ਰੂਮ ਬਣਿਆ ਹੋਇਆ ਹੈਗਾ। ਇੱਧਰ ਸਾਹਮਣੇ LED ਵਾਲ ਆ, ਵੇਖੋ ਕਿੰਨਾ ਸੋਹਣਾ ਡਿਜ਼ਾਈਨ ਹੈਗਾ ਤੇ ਸਾਹਮਣੇ ਸੀਸਾ ਲੱਗਿਆ ਹੋਇਆ ਹੈਗਾ। ਤੇ ਇੱਧਰ ਇਹ ਸੇਮ ਜਿਵੇਂ ਉਸ ਰੂਮ ਦੇ ਵਿੱਚ ਦੀ ਗੇਟ ਰੱਖਿਆ ਹੋਇਆ ਸੀ, ਇਸ ਰੂਮ ਦੇ ਵਿੱਚ ਵੀ ਦਰਵਾਜ਼ਾ ਰੱਖਿਆ ਹੋਇਆ ਹੈਗਾ, ਜੋ ਕਿ ਉੱਪਰੋਂ ਜਾਲੀ ਲੱਗੀ ਹੋਈ ਹੈ ਉੱਪਰ ਚਾਨਣ ਵਾਸਤੇ। ਤੇ ਕਪਬੋਰਡ ਤਿਆਰ ਕੀਤਾ ਹੋਇਆ ਇਸ ਰੂਮ ਦੇ ਵਿੱਚ। ਤੇ ਇੱਧਰ ਇਹ ਲੋਬੀ ਦਾ ਏਰੀਆ ਆ ਗਿਆ ਸੇਮ, ਜਿੱਥੇ ਕਿ ਡਾਈਨਿੰਗ ਟੇਬਲ ਲੱਗਿਆ ਹੋਇਆ ਹੈਗਾ, ਚੇਅਰਸ ਵਗੈਰਾ। ਤੇ ਇੱਧਰ ਸਟੋਰ ਆ ਗਿਆ ਦੋਸਤੋ ਉਸ ਗੈਸਟ ਰੂਮ ਦੇ ਬੈਕ ਸਾਈਡ ਤੇ। ਆ ਦੇਖੋ, ਉੱਪਰ ਸੈਲਫ ਵਗੈਰਾ ਪਾਈ ਹੋਈ ਆ। ਇਸ ਸਟੋਰ ਦੇ ਨਾਲ ਹੀ ਪੂਜਾ ਰੂਮ ਬਣਿਆ ਹੋਇਆ ਹੈਗਾ, ਜੋ ਕਿ ਬਹੁਤ ਸੋਹਣਾ ਸਜਾਵਟ ਕੀਤੀ ਹੋਈ ਹੈ ਪੂਜਾ ਰੂਮ ਦੀ ਵੀ। ਆ ਵੇਖੋ ਜੀ, ਕਿੰਨਾ ਸੋਹਣਾ ਡੋਰ ਲਗਾਇਆ ਹੋਇਆ, ਜੋ ਕਿ ਆ ਵੇਖੋ, ਬਾਹਰ ਤੋਂ ਵੀ ਦਰਸ਼ਨ ਹੁੰਦੇ ਰਹਿੰਦੇ ਨੇ ਬਾਬੇ ਦੇ। ਤੇ ਇੱਧਰ ਸਾਹਮਣੇ ਇੱਕ ਬੈੱਡਰੂਮ ਹੋਰ ਆ ਗਿਆ ਦੋਸਤੋ। ਤਿੰਨ ਬੈੱਡਰੂਮ ਨੀਚੇ ਹੈ ਇਸ ਕੋਠੀ ਦੇ ਵਿੱਚ ਤੇ ਇੱਕ ਉੱਪਰ ਬਣਿਆ ਹੋਇਆ ਹੈਗਾ। ਆ ਵੇਖੋ, ਇਹ ਵਾਲਾ ਬੈੱਡਰੂਮ ਦਿਖਾਉਣੇ ਤੁਹਾਨੂੰ ਚੰਗੀ ਤਰ੍ਹਾਂ। ਇਸ ਦੇ ਵਿੱਚ ਵੀ ਵਾਸ਼ਰੂਮ ਅਟੈਚ ਹੈਗਾ। ਕਪਬੋਰਡ ਵਗੈਰਾ ਤਿਆਰ ਕੀਤੇ ਹੋਏ ਨੇਗੇ ਤੇ LED ਵਾਲ ਤਿਆਰ ਕੀਤੀ ਹੋਈ ਹੈ ਇਧਰਲੀ ਸਾਈਡ ਤੇ, ਆ ਵੇਖੋ। ਤੇ ਉੱਪਰ POP ਹੈਗੀ, POP ਦਾ ਡਿਜ਼ਾਈਨ ਹੈਗਾ। ਇਸ ਵਿੱਚ ਡਾਊਨ ਸੀਲਿੰਗ ਨਹੀਂ ਕੀਤੀ ਹੋਈ, ਸਿੰਪਲ ਹੈ ਇਹ। ਆਜੋ ਹੁਣ ਤੁਹਾਨੂੰ ਆਪਾਂ ਇੱਧਰ ਪੌੜੀਆਂ ਦੇ ਏਰੀਏ 'ਚ ਲੈ ਕੇ ਚੱਲਦੇ ਹਾਂ, ਤੁਹਾਨੂੰ ਆਪਾਂ ਪੌੜੀਆਂ ਦਾ ਏਰੀਆ ਦਿਖਾਉਣੇ ਆਂਗੇ। ਆ ਦੇਖੋ, ਸਟੇਅਰ ਕੇਸ ਇੱਧਰ ਬਣੇ ਹੋਏ ਨੇਗੇ ਸਾਈਡ ਤੇ। ਆ ਦੇਖੋ ਦੋਸਤੋ, ਕਿੰਨਾ ਸੋਹਣਾ ਪੌੜੀਆਂ ਦਾ ਡਿਜ਼ਾਈਨ ਬਣਾਇਆ ਹੋਇਆ ਹੈਗਾ, ਜੋ ਕਿ ਇਹ ਪੌੜੀਆਂ ਬਣੀਆਂ ਹੋਈਆਂ HDHMR ਦੀਆਂ ਬਣੀਆਂ ਹੋਈਆਂ ਪੌੜੀਆਂ ਨੇ ਤੇ ਉੱਪਰ ਡੀਕੋ ਪੇਂਟ ਕੀਤਾ ਹੋਇਆ ਇਹਨਾਂ ਦੇ ਉੱਪਰ। ਤੇ ਜੋ ਉੱਪਰ ਫੱਟੀ ਦੇਖ ਰਹੇ ਹੋ ਤੁਸੀਂ, ਉਹ ਟਾਹਲੀ ਦੀ ਲੱਕੜ ਦੀ ਫੱਟੀ ਉੱਪਰ ਲਾਈ ਹੋਈ ਹੈ ਇਸ ਦੇ ਫਰੇਮ। ਆ ਵੇਖੋ ਦੋਸਤੋ, ਕਿੰਨਾ ਸੋਹਣਾ ਡਿਜ਼ਾਈਨ ਹੈ ਤੇ ਉੱਪਰ ਇਸ ਨੂੰ ਵੀ ਪਾਲਿਸ਼ ਕੀਤੀ ਹੋਈ ਹੈਗੀ।
ਤੇ ਇਹ ਰੂਮ ਆ ਗਿਆ ਉੱਪਰ, ਜੋ ਕਿ ਆਪਾਂ ਫਸਟ ਫਲੋਰ ਤੇ ਆ ਚੁੱਕੇ ਹਾਂ ਪੌੜੀਆਂ ਦੇ ਵਿੱਚ ਦੀ। ਇੱਥੇ ਇੱਕ ਰੂਮ ਦੀ ਸਹੂਲਤ ਦਿੱਤੀ ਹੋਈ ਹੈਗੀ, ਇਹਨੂੰ ਆਪਾਂ ਰੂਮ ਤੌਰ ਤੇ ਯੂਜ਼ ਕਰ ਸਕਦੇ ਹਾਂ। ਵੈਸੇ ਓਪਨ ਰੱਖਿਆ ਹੋਇਆ ਹੈਗਾ ਇਹ, ਇਹਨੂੰ ਲੋਬੀ ਵੀ ਕਹਿ ਸਕਦੇ ਹਾਂ ਆਪਾਂ ਤੇ ਰੂਮ ਦੇ ਤੌਰ ਤੇ ਵੀ ਇਹਨੂੰ ਯੂਜ਼ ਕਰ ਸਕਦੇ ਹਾਂ। ਤੇ ਉੱਪਰ ਲੈ ਆਏ ਆਪਾਂ, ਛੱਤ ਤੇ ਆ ਗਏ ਹਾਂ ਦੋਸਤੋ। ਇਦਾਂ ਦੀਆਂ ਉੱਪਰੋਂ ਐਲੀਵੇਸ਼ਨ ਬਣਾਇਆ ਹੋਇਆ, ਜੋ ਕਿ ਫਰੰਟ ਤੋਂ ਇਹ ਵਾਲਾ ਡਿਜ਼ਾਈਨਿੰਗ ਦਿੱਤੀ ਹੋਈ, ਸਿੰਗਲਸ ਲੱਗੇ ਹੋਏ ਨੇਗੇ ਇਹਨਾਂ ਦੇ ਉੱਪਰ ਟੇਪਰ ਕਰਕੇ ਇਹਨਾਂ ਨੂੰ। ਆ ਵੇਖੋ, ਇੱਧਰਲੀ ਸਾਈਡ ਤੋਂ ਫਰੰਟ ਇਹਦਾ ਰਾਊਂਡ ਕੀਤੀ ਹੋਈ ਹੈ, ਗੋਲ ਕੀਤੀ ਹੋਈ ਹੈ, ਜੋ ਕਿ ਇਹ ਪੌੜੀਆਂ ਦਾ ਏਰੀਆ। ਸੋ ਕਿਵੇਂ ਲੱਗੀ ਕੋਠੀ ਦੋਸਤੋ? ਤੇ ਇਸ ਕੋਠੀ ਦਾ ਮੈਪ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਤੇ ਬਹੁਤ ਸੋਹਣੀ ਕੋਠੀ ਹੈ ਦੋਸਤੋ, ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ ਪਲਾਨ। ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ ਵਿੱਚ ਜਰੂਰ ਦੱਸਿਓ। ਤੁਹਾਨੂੰ ਜਸਟ ਆਪਾਂ ਇਸ ਕੋਠੀ ਦਾ ਡਿਜ਼ਾਈਨ ਦਿਖਾਉਣਾ ਸੀ ਦੋਸਤੋ। ਇਸ ਦੇ ਆਪਾਂ ਕੋਈ ਮੈਂਸ਼ਨ ਨਹੀਂ ਕਰਨਾ ਕਿ ਕਿੰਨਾ ਖਰਚਾ ਆਇਆ ਇਸ ਤੇ, ਜਾਂ ਕਿਸੇ ਮਿਸਤਰੀ ਦਾ ਆਪਾਂ ਨੰਬਰ ਨਹੀਂ ਦੇਣਾ ਇੱਥੇ। ਸਿਰਫ ਆਪਾਂ ਤੁਹਾਨੂੰ ਸਿਰਫ ਡਿਜ਼ਾਈਨ ਦਿਖਾਉਣਾ ਘਰ ਦਾ, ਤੇ ਤੁਸੀਂ ਘਰ ਦਾ ਕੋਈ ਡਿਜ਼ਾਈਨ ਵੇਖ ਕੇ ਜਾਂ ਕੋਈ ਉੱਦਾਂ ਦਾ ਅੰਦਰੋਂ ਪਲਾਨ ਦੇਖ ਕੇ ਆਪਾਂ ਘਰ ਬਣਾਉਣਾ ਹੁੰਦਾ, ਕੋਈ ਨਾ ਕੋਈ ਆਈਡੀਆ ਲੈ ਆਉਣਾ, ਆਈਡੀਆ ਆ ਜਾਂਦਾ ਹੁੰਦਾ ਕੋਈ ਨਾ ਕੋਈ, ਤੇ ਆਪਾਂ ਉੱਦਾਂ ਦਾ ਬਣਾ ਸਕਦੇ ਹੁੰਦੇ ਹਾਂ। ਕਿਸੇ ਵੀ ਆਰਕੀਟੈਕਟ ਨੂੰ ਆਪਾਂ ਕਹਿ ਸਕਦੇ ਹਾਂ ਇੱਦਾਂ ਦੀ ਕੋਈ ਸਕਰੀਨਸ਼ਾਟ ਲੈ ਕੇ ਜਾਂ ਇਹ ਦਿਖਾ ਕੇ ਕਿ ਆਪਾਂ ਨੂੰ ਆਹ ਐਲੀਵੇਸ਼ਨ ਚਾਹੀਦਾ, ਇੱਦਾਂ ਦੀ ਚੀਜ਼ ਬਣਾਉਣੀ ਆ ਆਪਾਂ, ਤੇ ਉਹਦੇ ਨਾਲ ਬਹੁਤ ਫਰਕ ਪੈ ਜਾਂਦਾ ਹੁੰਦਾ। ਤੇ ਇਹ ਉੱਪਰ ਇੱਦਾਂ ਦੀ ਜਾਲੀ ਲੱਗੀ ਹੋਈ ਹੈ, ਜੋ ਕਿ ਨੀਚੇ ਚਾਨਣ ਪੈਂਦਾ, ਤੇ ਉੱਪਰ ਉਹਦੇ ਫੈਬਰਿਕ ਕਸੀ ਹੋਈ ਹੈ ਤਾਂ ਕਿ ਕਣੀ ਵਗੈਰਾ ਨਾ ਪਵੇ।